ਗੱਲਾਂ ਕਿੰਨੀਆਂ ਹੋ ਰਹੀਆਂ। ਆਪਾਂ ਨੂੰ ਪੰਜ ਹਜ਼ਾਰ ਬੰਦਾ ਸੁਣੂਗਾ, ਸੀਤੋ ਵਾਲੇ ਸੋਨੂ ਨੂੰ ਪੰਜ ਲੱਖ ਬੰਦਾ ਸੁਣੂਗਾ।
Punjab ਵਿੱਚ ਚਾਰੇ ਪਾਸੇ ਭਈਆਂ ਦੇ ਬੱਦਲ ਛਾਏ ਹੋਏ ਨੇ।
ਗੱਲ ਕਰਤਾ ਲਫੇਰਾ ਬਾਜੂ ਮੂੰਹ ਤੇ।
ਭਈਏ ਪੰਜਾਬੀਆਂ ਨੂੰ ਸ਼ਰੇਆਮ ਧਮਕੀਆਂ ਦੇ ਰਹੇ ਨੇ।
संजय बनेगा भैया सरपंच, आप लोग बाहर जाइएगा, यहाँ राज मेरा आएगा।
कोठियां भी हम सांभेंगे,
हम सांभेंगे, पिंड भी हम ही सांभेंगे। ये मेरा वादा है कि भैया सरपंच बन गया।
ਭਈਆਂ ਦੀ ਗੈਂਗ Punjab ਤੇ ਕਬਜ਼ਾ ਕਰ ਰਹੀ ਹੈ।
ਤੋ ਦੇਖੀਏ ਵੀਰੇ, ਕਹਿੰਦਾ ਗਏ ਹੱਥਾਂ ਦੇ ਤੇ ਰੋਬ ਕਰਦਾ, ਦਿਲੇ ਉੱਤੇ ਕਰੇ ਤਬ ਕਰੇ ਕਬਜ਼ੇ।
ਹੌਲੀ ਹੌਲੀ Punjab ਦੇ ਸਾਰੇ ਏਰੀਏ ਤੇ ਭਈਆਂ ਦਾ ਕਬਜ਼ਾ ਹੋ ਰਿਹਾ ਹੈ।
ये देखिए हमारा पूरा एरिया, ये हमारा पूरा एरिया है।
ਹੁਣ ਭਈਆਂ ਤੋਂ Punjab ਨੂੰ ਇੱਕ ਸੁਪਰ ਹੀਰੋ ਹੀ ਬਚਾ ਸਕਦਾ ਹੈ। ਕੀ ਹਾਲ ਚਾਲ ਮੇਰੇ ਦੋਸਤਾਂ ਦਾ, ਮਿੱਤਰਾਂ ਦਾ? ਅੱਜ ਦੀ ਵੀਡੀਓ 'ਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਤੇ ਅੱਜ ਗੱਲ ਕਰਾਂਗੇ
ਇੱਕ ਬਿਹਾਰੀ ਸੌ ਪੇ ਭਾਰੀ।
ਕੁਝ ਦਿਨਾਂ ਤੋਂ ਪੰਜਾਬੀ ਭਈਆਂ ਨੂੰ ਲੈ ਕੇ ਬਹੁਤ ਜ਼ਿਆਦਾ ਪਰੇਸ਼ਾਨ ਚੱਲ ਰਹੇ ਸੀ, ਪਰ ਸੋਨੂ ਦੀ ਇੱਕ ਵੀਡੀਓ ਨੇ ਸਾਰੇ ਪੰਜਾਬੀਆਂ 'ਚ ਹੌਸਲਾ ਭਰਤਾ।
ਕੀ ਹਾਲ ਚਾਲ ਦੋਸਤੋ, ਤੋਂ ਸਿੱਧਾ ਮੈਸੇਜ ਕਰੋ ਬਈ, ਜਿਹਨੂੰ ਚੱਕਰ ਆ ਤੇ ਦੱਸੋ ਤਾਂ ਕੀ ਪ੍ਰੋਬਲਮ ਹੈ।
ਜਿਹੜੇ ਲੋਕ ਭਈਆਂ ਤੋਂ ਤੰਗ ਆ ਚੁੱਕੇ ਸੀ, ਉਹਨਾਂ ਨੂੰ ਸੋਨੂ 'ਚ ਮਸੀਹਾ ਦਿਖਣ ਲੱਗ ਗਿਆ। ਭਈਆਂ ਨੂੰ ਸੋਨੂ ਦੇ ਕੱਬੇ ਸੁਭਾਅ ਬਾਰੇ ਵੀ ਪਤਾ ਸੀ, ਇਸ ਕਰਕੇ ਉਹਨਾਂ ਨੇ ਛੋਟੇ-ਛੋਟੇ ਗਰੁੱਪ ਬਣਾ ਕੇ ਸੋਨੂ ਨਾਲ ਸਮਝੌਤਾ ਕਰਨਾ ਚਾਹਿਆ।
तो वीरे देखिए हमारा सब आया है बेगूसराय जिले का मिलने वाले से।
ਹੁਣ ਕਰਾਂ ਉਹਨੂੰ ਸੋਨੂ ਸਿੱਤਵਾਲ ਨਾਲ ਇਹਨੇ ਗੋੜੇ ਆਪਣੇ ਮੁੰਡੇ ਤੇ ਗੜਾਉਣਾ।
ਕਿਹਨੂੰ ਓਏ? ਅੱਛਾ।
ਹਾਂਜੀ।
ਕਿਹਦੇ ਨਾਲ ਓਏ?
ਸੋਨੂ ਸਿੱਤਵਾਲ ਨਾਲ।
ਜਿੱਥੇ ਗੱਲ Punjab ਦੇ ਹੱਕਾਂ ਦੀ ਆ ਜੇ, ਉੱਥੇ sonu sitowala ਕਦੇ ਸਮਝੌਤਾ ਨਹੀਂ ਕਰਦਾ।
ਤੇ ਇਹ ਆਖਣ ਦੇ ਫੈਸਲਾ ਮੈਂ ਆਖਿਆ ਨਹੀਂ ਕਰਨਾ।
ਬਾਹਰ ਤੇ ਨਾਲੋਂ ਤੇ ਆਪਾਂ ਫੈਸਲਾ ਕਰ।
ਮੈਂ ਆਖਿਆ ਆਖਿਆ ਮੈਂ ਉਂਗਲਾਂ ਵੱਢਣੀਆਂ ਤੇ ਜਿਹੜੇ ਹੱਥ ਨਾਲ ਮਰੋੜੀਆਂ।
ਰਾਜੀਨਾਮਾ ਕਹਿੰਦੇ ਕਰਨ ਨੂੰ।
ਆਹੋ, ਰਾਜੀਨਾਮਾ ਨਹੀਂ ਕਰਨਾ।
ਸੋਨੂ ਨੇ ਆਪਣੇ ਇਰਾਦੇ ਬਿਲਕੁਲ ਸਾਫ਼ ਕਰਤੇ ਸੀ।
ਆ ਕਹਿੰਦਾ ਵੀਰੇ
ਦੱਸ।
ਸੋਨੂ ਨੇ ਆਪਣੇ ਤਰੀਕੇ ਨਾਲ ਭਈਆਂ ਨੂੰ ਸਿੱਧਾ ਕਰਨਾ ਸ਼ੁਰੂ ਕਰਤਾ।
ਆਇਓ ਕੱਲੇ ਨੂੰ ਕੱਲਾ, ਜਿੰਨੇ ਆਉਣਾ ਨਾਲ ਸਵਾਦ ਤਾਂ ਦਿਓ। ਸੁੱਕਾ ਨੇ ਬਾਈ ਕੇ ਨਹੀਂ ਜਾਂਦਾ ਦਾ ਵਿੱਚ ਪਾੜ ਦਊਂ।
ਭਈਆਂ ਵਿੱਚ ਸੋਨੂ ਦੀ ਦਹਿਸ਼ਤ ਵਧਣ ਲੱਗੀ। ਹੁਣ ਸੋਨੂ ਨੂੰ ਆਂਦੇ ਦੇਖ ਭਈਆਂ ਨੇ ਦੂਰੋਂ ਹੀ ਭੱਜਣਾ ਸ਼ੁਰੂ ਕਰਤਾ।
ਹੁਣ ਪਾ ਕੇ ਵਿਖਾਉਣੀ ਕਾਰਵਾਈ ਮੈਂ ਸਿੱਧੀ।
ਕੋਈ ਵੀ ਕੰਮ ਛੋਟਾ ਨਹੀਂ ਹੁੰਦਾ, ਇਹ ਮੈਸੇਜ ਦੇਣ ਲਈ ਸੋਨੂ ਨੇ ਆਪ ਦਿਹਾੜੀ ਕਰਨੀ ਸ਼ੁਰੂ ਕਰਤੀ। ਲੋਕਾਂ ਨੂੰ ਮੈਸੇਜ ਦੇਣ ਲਈ ਸੋਨੂ ਨੇ ਹਰ ਛੋਟੇ ਤੋਂ ਛੋਟਾ ਕੰਮ ਕਰਨਾ ਸ਼ੁਰੂ ਕਰਤਾ। ਸੋਨੂ ਨੇ ਲੋਕਾਂ ਨੂੰ ਨਾਲ-ਨਾਲ ਬੇਨਤੀ ਕੀਤੀ ਕਿ ਭਈਆਂ ਨੂੰ ਪੈਸੇ ਦੇਣੇ ਬੰਦ ਕਰ ਦਿਓ, ਸਾਰੇ ਕੰਮ ਆਪ ਕਰਿਆ ਕਰੋ।
ਇੱਕ ਰੁਪਈਆ ਨਹੀਂ ਜੋ ਪਾਉਣਾ ਨਹੀਂ ਜੋ ਕਿਸੇ ਨੇ ਵੀ ਨੇ ਅਕਾਊਂਟ ਨੰਬਰ ਤੇ। ਸਾਰੇ ਵੀਰਾਂ ਨੂੰ, ਦਰਸ਼ਕਾਂ ਨੂੰ, ਭਰਾਵਾਂ ਨੂੰ, ਬਾਹਰਲਿਆਂ ਨੂੰ ਵੀ।
ਹੁਣ ਸੋਨੂ ਨੂੰ ਦੇਖ ਕੇ ਲੋਕਾਂ ਨੇ ਵੀ ਜਾਗਰੂਕ ਹੋਣਾ ਸ਼ੁਰੂ ਕਰਤਾ।
ਲੈ ਵੀ ਸੋਨੂ, ਤੂੰ ਹੋ ਗਿਆ ਮਸ਼ਹੂਰ ਭਾਈ, ਮੁੰਡਿਆਂ ਨੇ ਦੁਕਾਨ ਲਾਈ ਆ। ਹਾਂਜੀ, ਕੀ ਹਾਲ ਚਾਲ ਆ ਦੋਸਤੋ? ਜਿੱਦਾਂ।
ਲੋਕ sonu sitowala ਦੇ ਟੈਟੂ ਆਪਣੇ ਦਿਲਾਂ ਤੇ, ਆਪਣੀਆਂ ਬਾਹਾਂ ਤੇ, ਨਾਲ-ਨਾਲ ਆਪਣੀਆਂ ਗੱਡੀਆਂ ਤੇ ਵੀ ਕਰਨੇ ਸ਼ੁਰੂ ਕਰ।
ਹੁਣ ਪਾ ਕੇ ਵਿਖਾਉਣੀ ਕਾਰਵਾਈ ਮੈਂ ਸਿੱਧੀ।
ਸੋਨੂ ਨੇ ਸ਼ੁਰੂ ਤੋਂ ਹੀ ਲੋਕਾਂ ਨੂੰ ਮਿਹਨਤ ਕਰਨਾ ਤੇ ਆਪਦੇ ਸਰੀਰ ਨੂੰ ਸਾਂਭ ਕੇ ਰੱਖਣਾ, ਆਪਦੀ ਸਿਹਤ ਦਾ ਧਿਆਨ ਰੱਖਣਾ ਸਿਖਾਇਆ। ਹੁਣ ਸੋਨੂ ਜਿੱਥੇ ਵੀ ਜਾਂਦਾ, ਉੱਥੇ ਲੱਖਾਂ ਲੋਕ ਸੋਨੂ ਨੂੰ ਮਿਲਣ ਲਈ ਤੇ ਆਪਦਾ ਪਿਆਰ ਦਿਖਾਉਣ ਲਈ ਇਕੱਠੇ ਹੋ ਜਾਂਦੇ। ਠੀਕ ਹੈ ਦੋਸਤੋ, ਅੱਜ ਦੀ ਵੀਡੀਓ 'ਚ ਇੰਨਾ ਹੀ। I hope ਤੁਹਾਨੂੰ ਇਹ ਵੀਡੀਓ ਪਸੰਦ ਆਈ ਹੋਊਗੀ।
ਸਤਿ ਸ਼੍ਰੀ ਅਕਾਲ ਵੀਰੋ, ਆ ਫੋਲੋ ਤੇ ਕਮੈਂਟ ਤੇ ਸ਼ੇਅਰ ਕਰਿਓ ਵੀਰ ਨੂੰ, ਆੜੀ ਆੜੀ ਨੂੰ ਤੇ ਨਵੀਂ ਫੋਲੋ ਤੇ ਸ਼ੇਅਰ ਕਮੈਂਟ ਕਰਕੇ ਤੇ ਵੀਰੇ ਦੱਸ ਦਿਓ ਜੋ। ਧੰਨਵਾਦ ਵੀਰੇ ਉਹਨਾਂ ਦਾ, ਭਰਾਵਾਂ ਦਾ। ਰਹਿੰਦੀ ਆ ਤਾਂ ਬਾਈ ਬਾਈ ਕਹਿੰਦੀ ਦੁਨੀਆ ਨੀ, ਤੇਰੇ ਇੱਕੀਆਂ ਸਾਲਾਂ ਦੇ ਤੇਰੇ ਜੱਟ ਨੂੰ ਬਾਈ ਬਾਈ ਕਹਿੰਦੀ ਦੁਨੀਆ। ਸੀਰੋ ਵਾਲੇ ਨੂੰ ਵੀ ਤਾਂ ਬਾਈ ਬਾਈ ਕਹਿੰਦੀ ਦੁਨੀਆ। ਤੇਰੇ ਇੱਕੀਆਂ ਸਾਲਾਂ ਦੇ ਤੇਰੇ ਜੱਟ ਨੂੰ ਬਾਈ ਬਾਈ ਕਹਿੰਦੀ ਦੁਨੀਆ। ਤੇਰੇ ਇੱਕੀਆਂ ਸਾਲਾਂ ਦੇ ਤੇਰੇ ਜੱਟ ਨੂੰ ਬਾਈ ਬਾਈ ਕਹਿੰਦੀ ਦੁਨੀਆ। ਤੇਰੇ ਇੱਕੀਆਂ ਸਾਲਾਂ ਦੇ ਤੇਰੇ ਜੱਟ ਨੂੰ ਬਾਈ ਬਾਈ ਕਹਿੰਦੀ ਦੁਨੀਆ। ਬਾਈ ਬਾਈ ਕਹਿੰਦੀ ਦੁਨੀਆ। ਤੇਰੇ ਇੱਕੀਆਂ ਸਾਲਾਂ ਦੇ ਤੇਰੇ ਜੱਟ ਨੂੰ ਬਾਈ ਬਾਈ ਕਹਿੰਦੀ ਦੁਨੀਆ। ਤੇਰੇ ਇੱਕੀਆਂ ਸਾਲਾਂ ਦੇ ਤੇਰੇ ਜੱਟ ਨੂੰ ਬਾਈ ਬਾਈ ਕਹਿੰਦੀ ਦੁਨੀਆ। ਸੀਰੋ ਵਾਲੇ ਨੂੰ ਵੀ।